ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Punjab Talks 24। ਨਵਜੋਤ ਕੌਰ ਦੇ ਬਿਆਨਾਂ ਤੇ ਭੜਕੇ ਜੋਸ਼ੀ, ਕਿਹਾ ਮੰਗੋ ਮਾਫੀ ਨਹੀਂ ਤਾਂ ਕੋਰਟ ਦੇ ਵਿੱਚ ਦੇਣਾ ਪਵੇਗਾ ਜਵਾਬ। ਨਵਜੋਤ ਕੌਰ ਸਿੱਧੂ ਦੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵਾਰ ਫਿਰ ਤੋਂ ਘਮਾਸਾਨ ਮਚਾ ਦਿੱਤਾ ਹੈ। ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ navjot kaur sidhu ਨੇ ਤਾਜ਼ਾ ਵਿਵਾਦ ਹੁਣ ਅਨਿਲ ਜੋਸ਼ੀ ਦੇ ਖਿਲਾਫ ਦਿੱਤੇ ਬਿਆਨ ਨੂੰ ਲੈ ਕੇ ਖੜਾ ਕਰ ਦਿੱਤਾ ਹੈ। ਇਸ ਵਾਰੀ ਨਵਜੋਤ ਕੌਰ ਦੇ ਬਿਆਨਾਂ ਦੇ ਨਾਲ ਨਾਰਾਜ਼ ਸ਼੍ਰੋਮਣੀ ਅਕਾਲੀ ਦਲ ਤੋਂ ਕਾਂਗਰਸ ਦੇ ਵਿੱਚ ਆਏ ਸਾਬਕਾ ਮੰਤਰੀ ਰਹੇ ਅਨਿਲ ਜੋਸ਼ੀ ਉਹਨਾਂ ਨੂੰ ਸਿੱਧੇ ਤੌਰ ਤੇ ਲੀਗਲ ਨੋਟਿਸ ਭੇਜ ਚੁੱਕੇ ਨੇ। ਜੋਸ਼ੀ ਨੇ ਸਪਸ਼ਟ ਕਿਹਾ ਕਿ ਜੇਕਰ ਨਵਜੋਤ ਕੌਰ ਨੇ ਮਾਫੀ ਨਾ ਮੰਗੀ ਤਾਂ ਉਹਨਾਂ ਨੂੰ ਅਦਾਲਤ ਤੱਕ ਲੈ ਕੇ ਜਾਣ ਦੇ ਲਈ ਉਹ ਤਿਆਰ ਨੇ। ਤੇ ਵਿਵਾਦ ਦੀ ਸ਼ੁਰੂਆਤ ਉਸ ਸਮੇਂ ਹੋਈ ਜਦੋਂ ਨਵਜੋਤ ਕੌਰ ਨੇ ਪਟਿਆਲਾ ਦੇ ਵਿੱਚ ਮੀਡੀਆ ਨਾਲ ਗੱਲਬਾਤ ਦੌਰਾਨ ਕਈ ਤਿੱਖੇ ਦਾਅਵੇ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਤਾਂ ਇਸ ਗੱਲ ਦਾ ਇਲਮ ਹੀ ਨਹੀਂ ਕਿ ਹੇਠਲੇ ਪੱਧਰ ਤੇ ਕੌਣ ਸੀਟਾਂ ਵੇਚ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਅਨਿਲ ਜੋਸ਼ੀ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ ਕਿ ਜੋਸ਼ੀ ਵਿਚਾਰਾ ਤਾਂ ਖੁਦ ਪੈਸੇ ਦੇ ਕੇ ਆਇਆ, ਉਹ ਛੇ ਵਾਰ ਦਾ ਹਾਰਿਆ ਹੋਇਆ ਤੇ ਜਿਸ ਸੀਟ ਤੇ ਪ੍ਰਮੋਟ ਕੀਤਾ ਜਾ ਰਿਹਾ ਉਸ ਸੀਟ ਤੇ ਤਿੰਨ ਤਿੰਨ ਲੋਕ ਹੋਰ ਉਸ ਦੇ ਨਾਲ ਦਾਅਵੇਦਾਰ ਨੇ। ਇਹ ਬੋਲ ਜੋਸ਼ੀ ਨੂੰ ਕਾਫੀ ਭੜਕਾਉਣ ਵਾਲੇ ਸਾਬਤ ਹੋਏ। ਉਹਨਾਂ ਨੇ ਨਵਜੋਤ ਕੌਰ ਦੇ ਬਿਆਨਾਂ ਨੂੰ ਸਿਰਫ ਗਲਤ ਹੀ ਨਹੀਂ ਬਲਕਿ ਛਵੀ ਖਰਾਬ ਕਰਨ ਵਾਲਾ ਦੱਸ ਕੇ ਕਿਹਾ ਕਿ ਬੇਬੁਨਿਆਦ ਦੋਸ਼ ਸਹਿਨ ਅਸਹਿਣਯੋਗ ਨੇ, ਮਾਫੀ ਮੰਗੋ ਨਹੀਂ ਤਾਂ ਕਾਨੂੰਨੀ ਕਾਰਵਾਈ ਤਾਂ ਯਕੀਨੀ ਹੈ। ਇਸ ਤੋਂ ਪਹਿਲਾਂ ਹੀ ਨਵਜੋਤ ਕੌਰ ਨੇ ਕਈ ਨੇਤਾਵਾਂ ਨੂੰ ਕਾਨੂੰਨੀ ਨੋਟਿਸ ਮਿਲ ਚੁੱਕੇ ਨੇ ਤੇ ਹੁਣ ਚੌਥਾ ਮੌਕਾ ਹੈ ਕਿ ਇਸ ਤੋਂ ਪਹਿਲਾਂ ਸੁਖਜਿੰਦਰ ਰੰਧਾਵਾ, ਕਰਨਵੀਰ ਸਿੰਘ ਬੁਰਜ ਤੇ ਤਰਨਤਾਰਨ ਕਾਂਗਰਸ ਦੇ ਪ੍ਰਧਾਨ ਰਾਜਵੀਰ ਸਿੰਘ ਭੁੱਲਰ ਤੇ ਇਸ ਤਰ੍ਹਾਂ ਦੇ ਕਈ ਕਾਰਵਾਈ ਕਰ ਚੁੱਕੇ ਨੇ। ਅਨਿਲ ਜੋਸ਼ੀ ਦੀ ਰਾਜਨੀਤਿਕ ਯਾਤਰਾ ਵੀ ਕਾਫੀ ਉਤਾਰ ਚੜ੍ਹਾਅ ਵਾਲੀ ਰਹੀ ਹੈ। ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਭਾਜਪਾ ਦੀ ਟਿਕਟ ਤੇ ਅੰਮ੍ਰਿਤਸਰ ਤੋਂ ਉੱਤਰੀ ਤੋਂ ਦੋ ਵਾਰ ਜਿੱਤ ਕੇ ਮੰਤਰੀ ਬਣੇ। ਕਿਸਾਨੀ ਅੰਦੋਲਨ ਦੌਰਾਨ ਭਾਜਪਾ ਨਾਲ ਤਣਾਅ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਤੇ ਫਿਰ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਕਾਂਗਰਸ ਦਾ ਰੁਖ ਕਰ ਲਿਆ। ਤੇ ਹੁਣ ਕੁੱਲ ਮਿਲਾ ਕੇ ਨਵਜੋਤ ਕੌਰ ਦੇ ਬਿਆਨਾਂ ਨੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਭੂਚਾਲ ਲੈ ਆਂਦਾ। ਤੇ ਇੱਕ ਪਾਸੇ ਨਵਜੋਤ ਕੌਰ ਦੇ ਦੋਸ਼ ਰਾਹੁਲ ਗਾਂਧੀ ਤੋਂ ਲੈ ਕੇ ਸੀਟ ਤੇ ਕਾਂਗਰਸ ਦੇ ਵਿੱਚ ਸਿਸਟਮ ਤੇ ਸਵਾਲ ਚੁੱਕ ਰਹੇ ਨੇ, ਦੂਜੇ ਪਾਸੇ ਜੋਸ਼ੀ ਛਵੀ ਨੂੰ ਬਚਾਉਣ ਦੇ ਮੋਡ ਦੇ ਵਿੱਚ ਅਦਾਲਤ ਦੀ ਚੇਤਾਵਨੀ ਦੇ ਰਹੇ ਨੇ। ਤੇ ਰਾਜਨੀਤਿਕ ਟਕਰਾਵ ਇਹ ਹੁਣ ਅੱਗ ਕਾਨੂੰਨੀ ਪੱਧਰ ਤੇ ਕਿੰਨੀ ਹੋਰ ਭੜਕੇਗੀ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ।
ਮੈਂ ਤੇ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਜੀ ਕਿ ਮੈਡਮ navjot kaur sidhu ਜਿਹੜੇ ਨੇ ਉਹ ਗਵਰਨਰ ਸਾਹਿਬ ਨੂੰ ਮਿਲਣ ਗਏ ਸੀ ਤੇ ਗਵਰਨਰ ਸਾਹਿਬ ਨੂੰ ਜਿਹੜੇ ਉਹਨਾਂ ਮੁੱਦੇ ਚੁੱਕੇ ਸੀ, ਉਹ ਜਿਹੜੇ ਸ਼ਿਵਾਲਿਕ ਰੇਂਜ ਵਾਲੀ ਜਗ੍ਹਾ, ਗੌਂਚਰ ਲੈਂਡ ਤੇ ਗੈਂਗਸਟਰਾਂ ਵਾਲਾ ਮੁੱਦਾ, ਇੱਦਾਂ ਦੇ ਜਿਹੜੇ ਤਿੰਨ ਚਾਰ ਮੁੱਦੇ ਸੀ ਉਹ ਚੁੱਕੇ ਸੀ। ਤੇ ਮੈਡਮ ਨੇ ਜੇ ਪੰਦਰਾਂ ਮਿੰਟ ਗੱਲ ਕੀਤੀ ਆ ਤੇ ਚੌਦਾਂ ਮਿੰਟ ਉਹਨਾਂ ਨੇ ਇਹਨਾਂ ਮਸਲਿਆਂ ਤੇ ਹੀ ਗੱਲ ਕੀਤੀ ਜੋ ਗਵਰਨਰ ਸਾਹਿਬ ਨਾਲ ਚੁੱਕੇ ਉਹਨਾਂ। ਐਂਡ ਤੇ ਉਹਨਾਂ ਨੂੰ ਉਹ ਜਿਵੇਂ ਉਹਨਾਂ ਨੂੰ ਸਿੱਧੂ ਸਾਹਿਬ ਦਾ ਪੁੱਛਿਆ ਗਿਆ ਵੀ ਉਹ ਆਉਣਗੇ ਕਿ ਨਹੀਂ, ਤਾਂ ਉਹਨਾਂ ਨੇ ਕਿਹਾ ਵੀ ਉਹ ਆਉਣਗੇ ਜੇ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਆ। ਤੇ ਤੇ ਪਰ ਉਹਨਾਂ ਨੇ ਕਿਹਾ ਜੀ ਜਿਵੇਂ ਮਤਲਬ ਉਹਨਾਂ ਨੇ ਜਿਹੜੀ ਗੱਲ ਪੈਸਿਆਂ ਵਾਲੀ ਕਹੀ ਵੀ ਉਹ ਟੈਚੀ ਵਾਲੀ ਗੱਲ, ਹੁਣ ਉਹ ਜਿਹੜੀ ਟੈਚੀ ਵਾਲੀ ਗੱਲ ਹੈ, ਮੈਡਮ ਨੇ ਇਹ ਟੈਚੀ ਵਾਲੀ ਗੱਲ ਦੇ ਨਾਲ ਇਹ ਕਿਹਾ ਵੀ ਇਹ ਲੋਕ ਕਹਿੰਦੇ ਨੇ ਪਰ ਸਾਡੇ ਕੋਲ ਕਿਸੇ ਨੇ ਨਹੀਂ ਮੰਗੇ।
ਹੂੰ ਹੂੰ ਹੂੰ
ਵੇਖੋ, ਇਸ ਚੀਜ਼ ਨੂੰ ਵੀ ਪ੍ਰਮੁੱਖਤਾ ਨਾਲ ਰੱਖਣਾ ਚਾਹੀਦਾ ਵੀ ਮੈਮ ਨੇ ਇਹ ਗੱਲ ਕਹੀ ਆ ਵੀ ਲੋਕ ਕਹਿੰਦੇ ਆ ਪਰ ਸਾਡੇ ਕੋਲ ਕਦੀ ਨਹੀਂ ਮੰਗੇ ਕਿਸੇ ਨੇ, ਔਰ ਇਹ ਸੱਚਾਈ ਆ। ਤੇ ਭਾਜੀ ਮੈਂ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਿਆ ਹਾਂ, ਮੈਡਮ navjot kaur sidhu ਸਿੱਧੂ ਸਾਹਿਬ ਨੇ ਬਣਾਇਆ ਸੀ। ਮੈਂ ਲੱਡੂਆਂ ਦਾ ਡੱਬਾ ਲਿਆ ਹਾਂ, ਉਹ 'ਚੋਂ ਮਾੜਾ ਜਿਹਾ ਮੂੰਹ ਮਿੱਠਾ ਕਰਕੇ ਸਾਰੇ ਜਿੰਨੇ ਬਾਕੀ ਸੀ ਨਾ ਵਿਚਾਰੇ ਘਰ ਜਿੰਨੇ ਬੰਦੇ, ਉਹਨਾਂ ਨੂੰ ਕਹਿੰਦੇ ਸੀ ਖਵਾ ਦਿਓ, ਵੀ ਉਹਨਾਂ ਕੋਲ ਲੱਡੂਆਂ ਦਾ ਡੱਬਾ ਤੱਕ ਨਹੀਂ ਰੱਖਿਆ। ਐਡਾ ਇਮਾਨਦਾਰ ਬੰਦਾ ਆ। ਮੈਂ ਪਿਛਲੇ ਸੋਲਾਂ ਸਤਾਰਾਂ ਸਾਲ ਤੋਂ ਨਾਲ ਆ ਭਾਜੀ, ਤੇ ਮੈਂ ਨਾਲ ਹੋਣ ਦਾ ਕਾਰਨ ਕੀ ਆ? ਤੁਸੀਂ ਵੀ ਚੇਅਰਮੈਨ ਵੇਂਦੇ ਜੇ ਕਿ ਲੈਂਡ ਕਰੂਜ਼ਰਾਂ ਵੱਡਿਆ, ਮੇਰੀ ਵੇਲੋ ਉਹ ਗੱਡੀ ਦੋ ਹਜ਼ਾਰ ਤੇਰਾਂ ਮਾਡਲ ਆ ਖਲੋਤੀ ਵਿਚਾਰੀ। ਮੈਂ ਵੀ ਚੇਅਰਮੈਨ ਰਿਹਾ ਹਾਂ, ਅਸੀਂ ਵੀ ਵੱਡੀਆਂ ਵੱਡੀਆਂ ਗੱਡੀਆਂ ਲੈ ਸਕਦੇ ਹਾਂ, ਪਰ ਸਾਨੂੰ ਜਿੱਦਣ ਸਿੱਧੂ ਸਾਹਿਬ ਨੇ ਬਣਾਇਆ ਸੀ ਤੇ ਪਹਿਲਾ ਹੀ ਨਿਰਦੇਸ਼ ਇਹ ਸੀ ਵੀ ਪੁੱਤਰਾ ਸੇਵਾ ਕਰਨੀ ਹੂੰ, ਸੇਵਾ ਕਰਨ ਲਈ ਬਣਾਇਆ। ਸੋ ਚਲੋ ਇਹ ਤਾਂ ਮੇਰੀ ਗੱਲ ਹੈ ਵੱਖਰੀ, ਚਲੋ ਗੁਰੂ ਰਾਮਦਾਸ ਕਰਾਉਣ ਵਾਲੇ ਆ। ਵੇਖੋ ਕਰਮ ਕਰਮਾਂ ਦਾ ਫਲ ਮਿਲਦਾ, ਬਬੂਲ ਕੰਡੇ ਬੀਜ ਕੇ ਅੰਬ ਨਹੀਂ ਕੋਈ ਲੈ ਸਕਦਾ, ਜੇ ਕੰਡੇ ਬੀਜਾਂਗੇ ਕੰਡੇ ਹੀ ਉੱਗਣੇ ਆ। ਵੇਖੋ ਮੈਡਮ navjot kaur sidhu, ਮੈਂ ਇੱਕੋ ਬੇਨਤੀ ਕਰਦਾ, ਜਿਹੜੇ ਲੋਕ ਮਤਲਬ ਉਹਨਾਂ ਬਾਰੇ ਆਪੋ ਆਪਣੀ ਰਾਏ ਰੱਖਦੇ, ਮੇਰੇ ਕੋਲ ਗੱਲ ਕਹਿਣਾ, ਉਸ ਲੇਡੀ ਨੂੰ ਕਦੀ ਮਿਲ ਕੇ ਵੇਖੋ ਕਿੱਡੀ ਨੇਕ ਲੇਡੀ ਆ। ਸਾਡੇ ਪ੍ਰੀਤ ਨਗਰ ਜਾ ਕੇ ਵੇਖੋ ਭਾਜੀ, ਲੋਕ ਸੀਸਾਂ ਦਿੰਦੇ ਆ, ਚਾਲੀ ਸਾਲ ਤੋਂ ਸੀਵਰੇਜ ਨਹੀਂ ਪਿਆ, ਇਸ ਲੇਡੀ ਨੇ ਪਾਇਆ।
ਮਿੱਠੂ ਮਦਾਨ ਦੀ ਅ, ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ ਕਿ ਅ,
ਉਹਨੇ ਕਿਹਾ ਕਿ ਦੋ ਹਜ਼ਾਰ ਸਤਾਰਾਂ ਜਿਹੜੀ ਇਲੈਕਸ਼ਨ ਹੋਈ ਸੀ, ਉਹ 'ਚ ਮੈਡਮ ਨੇ ਪੈਸੇ ਚੁੱਕੇ, ਮੇਰੇ ਕੋਲ ਲਿਸਟ ਮੌਜੂਦ ਹੈ।
ਵੇਖੋ ਪੈਸਿਆਂ ਵਾਲਾ ਜਿਹੜਾ ਇਲਜ਼ਾਮ ਹੈ ਕਿਸੇ ਤੇ ਵੀ ਲਾਉਣਾ ਬੜਾ ਸੌਖਾ ਆ, ਮਿੱਠੂ ਸਾਡਾ ਭਰਾ ਆ। ਮੈਂ ਪਰ ਇੱਕ ਗੱਲ ਕਹਿਣੀ ਚਾਹੁੰਦਾ, ਮੇਰੀ ਗੱਲ ਨੂੰ ਜਿਹੜੇ ਵੀਰਾਂ ਦਾ ਮੈਂ ਨਾਂ ਲੈਣ ਲੱਗਾ ਉਹ ਉਲਟ ਨਾ ਲੈਣ, ਉਹਨੂੰ ਪੋਜ਼ਿਟਿਵ ਲੈਣ। ਮੈਂ ਦੋ ਹਜ਼ਾਰ ਸਤਾਰਾਂ ਚ ਭਾਜੀ ਦੇ ਨਾਲ ਹੀ ਸੀ, ਜਦੋਂ ਲਿਸਟਾਂ ਬਣੀਆਂ, ਵਾਰਡਾਂ ਪੈਂਹਠ ਤੋਂ ਪਚਾਸੀ ਹੋਈਆਂ, ਤੇ ਸਿੱਧੂ ਸਾਹਿਬ ਨੇ ਕਿਹਾ ਕਿ ਬੇਟਾ ਕੋਈ ਐਸਾ ਪਰਿਵਾਰ ਜਿਹੜਾ ਕਾਂਗਰਸੀ ਆ ਨਾ, ਜਿਹਨੇ ਸੇਵਾ ਕੀਤੀ ਕਾਂਗਰਸ ਦੀ, ਉਹ ਰਹਿਣਾ ਨਹੀਂ ਚਾਹੀਦਾ, ਉਹਨਾਂ ਨੂੰ ਟਿਕਟ ਜ਼ਰੂਰ ਮਿਲਣੀ ਚਾਹੀਦੀ। ਹੁਣ ਮੈਂ ਇੱਕੋ ਬੇਨਤੀ ਕਰਨੀ ਹੈ, ਮੇਰੀ ਉਹ ਗੱਲ ਵੀ ਗੱਲ ਦਾ ਮੇਰੇ ਭਰਾ ਪੋਜ਼ਿਟਿਵ ਲੈਣ। ਮਿੱਠੂ ਵੀਰ ਕਹਿੰਦਾ ਵੀ ਟਿਕਟਾਂ ਤੇ ਪੈਸੇ ਲੱਗੇ ਆ, ਸਾਡਾ ਭਰਾ ਆ। ਮਿੱਠੂ ਵੀਰ ਨੂੰ ਪੁੱਛੋ, ਤੂੰ ਇੰਨੇ ਚਿਰ ਦਾ ਕਾਂਗਰਸੀ ਸੀ, ਤੈਨੂੰ ਟਿਕਟ ਕਿਹਨੇ ਦਿੱਤੀ? ਸਰਦਾਰ ਨਵਜੋਤ ਸਿੰਘ ਸਿੱਧੂ ਨੇ। ਮੈਂ ਹੁਣ ਇੱਕ ਲੀਡਰ ਦਾ ਨਾਂ ਨਹੀਂ ਲੈਣਾ, ਜਿੱਦਣ ਸਿੱਧੂ ਸਾਹਿਬ ਨੇ ਮਿੱਠੂ ਨੂੰ ਟਿਕਟ ਦਿੱਤੀ ਨਾ, ਉਸ ਲੀਡਰ ਨੇ ਸਿੱਧੂ ਸਾਹਿਬ ਨੂੰ ਫੋਨ ਕਰਕੇ ਕਿਹਾ ਤੁਸੀਂ ਕਿਹਨੂੰ ਟਿਕਟ ਦੇਤੀ? ਪਰ ਸਾਡਾ ਮਿੱਠੂ ਭਰਾ ਆ, ਮੈਂ ਹਮਾਇਤ ਕੀਤੀ ਮਿੱਠੂ ਦੀ, ਸੋਢੀ ਵੀਰ ਨੇ ਕੀਤੀ, ਸ਼ੈਲੀ ਵੀਰ ਨੇ ਕੀਤੀ, ਅਸੀਂ ਸਾਰਿਆਂ ਕਿਹਾ ਵੀ ਨਹੀਂ ਮਿੱਠੂ ਨੂੰ ਟਿਕਟ ਦਿਓ, ਮਿਹਨਤੀ ਆ। ਤੇ ਉਹ ਹੈ ਵੀ ਮਿਹਨਤੀ, ਐਸੀ ਕੋਈ ਗੱਲ ਨਹੀਂ ਆ, ਮਿਹਨਤ ਕਰਦਾ, ਆਪਣੇ ਇਲਾਕੇ 'ਚ ਉਹਦਾ ਪਿਆਰ ਆ। ਤੇ ਉਹਨੇ ਚਲੋ ਜਿੱਤਿਆ ਵੀ ਹੈ ਨਾ, ਦੋ ਵਾਰੀ ਜਿੱਤਿਆ, ਉਹਦੇ ਮਦਰ ਨੂੰ ਟਿਕਟ ਮਿਲੀ। ਉਹਦੇ ਡੈਡੀ ਬਹੁਤ ਚੰਗੇ ਨੇ, ਸਾਨੂੰ ਮਿਲਦੇ ਨੇ। ਜਦੋਂ ਕੌਂਸਲਰ ਨਹੀਂ ਵੀ ਅਸੀਂ ਕਦੀ ਬੈਂਕ ਜਾਣਾ, ਉਹਦੇ ਡੈਡੀ ਨੇ ਸਾਨੂੰ ਖਿੜੇ ਮੱਥੇ ਮਿਲਣਾ, ਸਾਡਾ ਕੰਮ ਕਰਕੇ ਦੇਣਾ, ਉਹ ਵੀ ਸੀ ਬੈਂਕ 'ਚ ਹੁੰਦੇ ਸੀ। ਮਿੱਠੂ ਨੂੰ ਪੁੱਛੋ ਵੀ ਕਿੰਨੇ ਪੈਸੇ ਲੱਗੇ।
ਭਾਜੀ ਵਾਰਡ ਨਹੀਂ ਸੀ ਬਣਦੀ। ਸਿੱਧੂ ਸਾਹਿਬ ਨੇ ਕਿਹਾ ਜਿੱਦਾਂ ਮਰਜ਼ੀ ਕਰੋ, ਮਿੱਠੂ ਕਾਂਗਰਸੀ ਆ, ਇਹਨੂੰ ਟਿਕਟ ਦਿਓ। ਫਿਰ ਮੋਤੀ ਭਾਟੀਆ ਜੀ, ਜਿੱਦਣ ਸਿੱਧੂ ਸਾਹਿਬ ਆਏ ਨਾ ਜੀ, ਮੋਤੀ ਭਾਟੀਆ ਜੀ ਨੇ ਸਵਾਗਤ ਕੀਤਾ ਬੜਾ ਵਧੀਆ। ਸਿੱਧੂ ਸਾਹਿਬ ਕਹਿੰਦੇ ਯਾਰ ਕਿੰਨੇ ਚਿਰ ਦੇ ਕਾਂਗਰਸ 'ਚ ਲੱਗੇ ਆ ਤੇ ਇਹਨਾਂ ਨੂੰ ਕਿਉਂ ਨਹੀਂ ਪਾਰਟੀ ਨਵਾਜਦੀ? ਜਤਿੰਦਰ ਸਿੰਘ ਮੋਤੀ ਭਾਟੀਆ ਜਿਹੜੇ ਮੇਅਰ ਨੇ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਆਵਾਜ਼ ਮਾਰ ਕੇ ਸਿੱਧੂ ਸਾਹਿਬ ਨੇ ਟਿਕਟ ਦਿੱਤੀ ਕਿ ਨਹੀਂ ਦਿੱਤੀ? ਕਿੰਨੇ ਪੈਸੇ ਲੱਗੇ ਦੱਸ ਦੇਣ। ਸਾਡੇ ਭਰਾ ਨੇ ਵੱਡੇ ਮੋਤੀ ਭਾਟੀਆ ਜੀ, ਅੱਜ ਮੇਅਰ ਵੀ ਨੇ, ਪਰ ਉਹ ਬੂਟਾ ਸਿੱਧੂ ਸਾਹਿਬ ਨੇ ਲਾਇਆ। ਕਾਂਗਰਸੀ ਉਹ ਪਿਛਲੇ ਚਾਲੀ ਸਾਲ ਤੋਂ ਹੀ, ਕਿਉਂ ਨਹੀਂ ਟਿਕਟ ਦਿੱਤੀ ਜੀ ਕਿਸੇ ਐਮਐਲਏ ਨੇ? ਕਿਉਂਕਿ ਪਹਿਲਾਂ ਕੋਈ ਕਿਸੇ ਵਰਕਰ ਨੂੰ ਅੱਗੇ ਨਹੀਂ ਆਉਣ ਦਿੰਦਾ, ਸਭ ਆਪਣੇ ਬੰਦਿਆਂ ਨੂੰ ਬਣਾਉਂਦੇ। ਸਿੱਧੂ ਸਾਹਿਬ ਨੇ ਵਰਕਰ ਨੂੰ ਅੱਗੇ ਲਿਆਂਦਾ, ਮੈਡਮ ਸਿੱਧੂ ਨੇ ਵਰਕਰ ਨੂੰ ਲਿਆਂਦਾ। ਫਿਰ ਉਸ ਤੋਂ ਬਾਅਦ ਆ ਜਾਓ ਜੀ ਸਰਦਾਰ ਨਵਦੀਪ ਸਿੰਘ ਹੁੰਦਲ, ਪਿਛਲੇ ਕਿੰਨੇ ਸਾਲਾਂ ਤੋਂ ਬਲਾਕ ਪ੍ਰਧਾਨ ਨੇ। ਸਿੱਧੂ ਸਾਹਿਬ ਨੇ ਕਿਹਾ ਯਾਰ, ਉਹ ਜਦੋਂ ਮਿਲੇ ਤੇ ਉਹ ਕਹਿੰਦੇ ਗਦਰੀ ਬਾਬਿਆਂ ਦੇ ਪਰਿਵਾਰ ਚੋਂ। ਸਿੱਧੂ ਸਾਹਿਬ ਕਹਿੰਦੇ ਯਾਰ ਇਹ ਤੇ ਬੜਾ ਵਧੀਆ ਪਰਿਵਾਰ ਆ ਤੇ ਬੰਦਾ ਵੀ ਨੇਕ ਆ, ਟਿਕਟ ਦਿਓ, ਇਹਨੂੰ ਵੀ ਦੇਣੀ ਆ। ਨਵਦੀਪ ਹੁੰਦਲ ਨੂੰ ਟਿਕਟ ਦਿੱਤੀ ਸਰਦਾਰ ਦੀ, ਅੱਜ ਦੂਜੀ ਵਾਰੀ ਕੌਂਸਲਰ ਹੈ। ਠੀਕ ਹੈ ਜੀ। ਸ਼ੈਲੀ ਨੂੰ ਟਿਕਟ ਦਿੱਤੀ। ਠੀਕ ਹੈ ਜੀ। ਤੁਸੀਂ ਸਾਬਾ, ਸਤਨਾਮ ਸਾਬਾ, ਲਾਡੋ ਵੀਰ, ਅਮਰ ਵੀਰ, ਰਜਿੰਦਰ ਸੈਣੀ, ਮੈਂ ਡੀਏਵੀ, ਮੇਰਾ ਭਰਾ ਉਹ, ਮੈਂ ਡੀਏਵੀ ਕਾਲਜ ਦਾ ਪ੍ਰਧਾਨ ਬਣਾਇਆ ਸੀ ਉਹਨੂੰ, ਮੈਂ ਤੇ ਮੰਨੇ ਵੀਰ ਨੇ ਅਸੀਂ ਡੀਏਵੀ ਕਾਲਜ ਦਾ ਪ੍ਰਧਾਨ ਬਣਾਇਆ ਸੀ। ਉੱਥੇ ਨਰਿੰਦਰ ਲਾਭ ਵੀ ਬਹੁਤ ਮਿਹਨਤੀ ਆ, ਨਰਿੰਦਰ ਲਾਭ ਤੇ ਉਹਨਾਂ ਦੋਵਾਂ ਚੋਂ ਮਿਲਣੀ ਸੀ। ਉਹਨੂੰ ਰਜਿੰਦਰ ਸੈਣੀ ਨੂੰ ਮੈਡਮ ਨੇ ਇੱਥੇ ਸੱਦ ਕੇ ਟਿਕਟ ਦਿੱਤੀ ਵੀ ਲੈ। ਹੁਣ ਇਹਨਾਂ ਚੋਂ ਜੇ ਕਿਸੇ ਨੇ ਪੈਸੇ ਦਿੱਤੇ ਆ ਤਾਂ ਨਾਲ ਬਹਿ ਕੇ ਕਵੇ ਵੀ ਮੈਂ ਪੈਸੇ ਦੇ ਕੇ ਬਣਿਆ, ਇਦਾਂ ਇਲਜ਼ਾਮ ਨਹੀਂ ਲਾਉਣੇ ਚਾਹੀਦੇ। ਵੇਖੋ ਜਿਨ੍ਹਾਂ ਨੇ ਸਜਾਇਆ ਹੋਵੇ
ਕਾਰਨ ਕੀ ਹੈ ਮੈਡਮ ਦੇ ਖਿਲਾਫ ਹੋ ਗਿਆ ਮਿੱਠੂ, ਕਾਰਨ ਕੀ ਹੈ?
ਭਾਜੀ, ਵੇਖੋ ਮੈਂ ਤੇ ਵੇਖੋ ਮੈਂ ਵੀ ਤੇ ਹੈਗਾ ਹੀ ਆ ਨਾ ਜੀ। ਵੇਖੋ ਸਿੱਧੂ ਸਾਹਿਬ ਨਾਲ ਜਿਹੜੀ ਉਹਨਾਂ ਨੇ ਗੱਲ ਕਹੀ ਵੀ ਉਹਨਾਂ ਨਾਲ ਕੋਈ ਤੀਹ ਤੋਂ ਪੈਂਤੀ ਦਿਨ ਨਹੀਂ ਕੱਟਦਾ। ਸਾਹਿਬ ਜੀ ਮੈਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਆ ਮੈਂ ਉਹਨਾਂ ਦੇ ਨਾਲ ਆ। ਵੇਖੋ ਉਹਨਾਂ ਨਾਲ ਪਤਾ ਕਿਹੜਾ ਬੰਦਾ ਨਹੀਂ ਕੱਟਦਾ, ਜਿਹਦੀਆਂ ਇੱਛਾਵਾਂ ਬਹੁਤ ਤੇਜ਼ ਨੇ, ਦਾ ਜਿਹੜਾ ਚਾਹੁੰਦਾ ਵੀ ਮੈਂ ਪੈਸੇ ਕਮਾ ਲਾਂ ਸਿੱਧੂ ਦੇ ਨਾਂ ਨਾਲ। ਸਾਡੀ ਸੋਚ, ਅਸੀਂ ਸਿੱਧੂ ਸਾਹਿਬ ਨਾਲ ਤੇ ਮੈਡਮ ਸਿੱਧੂ ਨਾਲ ਪਤਾ ਕਿਉਂ ਆ, ਅਸੀਂ ਜਦੋਂ ਵੇਖਿਆ ਪ੍ਰੀਤ ਨਗਰ 'ਚ ਯਾਰ ਚਾਲੀਆਂ ਸਾਲਾਂ ਦਾ ਸੀਵਰ ਨਹੀਂ ਪਿਆ, ਮੈਡਮ ਨਵਜੋਤ ਕੌਰ ਨੇ ਪਾਇਆ। ਮੈਂ ਦੋ ਟਿਊਬਵੈੱਲ ਮੰਗੇ, ਮੈਨੂੰ ਅੱਠ ਟਿਊਬਵੈੱਲ ਦਿੱਤੇ ਮੈਡਮ ਨਵਜੋਤ ਕੌਰ ਸਿੱਧੂ ਨੇ। ਅਸੀਂ ਇਹ ਚੀਜ਼ ਸੋਚੀ ਵੀ ਯਾਰ ਜੇ ਸਾਡਾ ਮਕਸਦ ਸੇਵਾ ਕਰਨਾ ਤੇ ਯਾਰ ਇਹ ਬੰਦੇ ਵੀ ਸੇਵਾ ਕਰਦੇ ਆ। ਅਸੀਂ ਇਹਨਾਂ ਨਾਲ ਉਦੋਂ ਦੇ ਜੁੜੇ ਆ, ਸ਼ੈਲੀ ਵੀਰ ਵੀ ਜੁੜਿਆ, ਸਾਨੂੰ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਸਾਲ ਹੋ ਗਏ ਭਾਜੀ ਜੁੜਿਆ,
ਤੁਸੀਂ ਤੁਸੀਂ ਅੱਜ ਭਾਵੇਂ ਖਿਲਾਫਤ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਦੀ ਸਾਰੇ ਕਰ ਰਹੇ ਕਾਂਗਰਸੀ, ਤੁਸੀਂ ਨਾਲ ਖੜੇ ਹੋ?
ਬਿਲਕੁਲ ਖੜੇ ਆ ਜੀ। ਦੂਜੀ ਗੱਲ ਵੇਖੋ, ਮੈਡਮ ਵਿਚਾਰੀ ਦੀ ਗੱਲ ਨੂੰ ਉਲਟ ਪੇਸ਼ ਕੀਤਾ ਗਿਆ। ਉਹਨਾਂ ਨੇ ਇਹ ਕਿਹਾ ਸੀ ਵੀ ਸਾਡੇ ਕੋਲ ਨਹੀਂ ਮੰਗੇ, ਤੇ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ ਕਾਂਗਰਸ ਹਾਈ ਕਮਾਂਡ ਸਾਡੇ ਨਾਲ ਆ। ਉਹਨਾਂ ਨੂੰ ਪਤਾ ਆ ਵੀ ਮੈਡਮ ਦੀ ਬਿਆਨਬਾਜ਼ੀ ਨੂੰ। ਵੇਖੋ ਇੱਕ ਗੱਲ ਹੈ, ਹੁਣ ਮੈਨੂੰ ਕੋਈ ਗਾਲ ਕੱਢੀ ਜਾਊਗਾ ਤੇ ਨੈਚੁਰਲੀ ਗੱਲ ਮੈਂ ਵੀ ਕੱਢੂ। ਹੁਣ ਮੈਡਮ ਬਾਜਵਾ ਸਾਹਿਬ ਨੂੰ ਆਪਣਾ ਵੱਡਾ ਭਰਾ ਕਹਿੰਦੇ ਹੁੰਦੇ ਸੀ, ਜੋਸ਼ੀ ਸਾਹਿਬ ਨੂੰ ਵੀ ਆਪਣਾ ਭਰਾ ਕਹਿੰਦੇ ਸੀ, ਸੁੱਖੀ ਭਾਜੀ ਨੂੰ ਵੀ ਭਰਾ ਕਹਿੰਦੇ ਸੀ, ਰਾਜੇ ਵੜਿੰਗ ਨੂੰ ਤਾਂ ਕਹਿੰਦੇ ਹੁੰਦੇ ਸੀ ਮੇਰਾ ਪੁੱਤਰ ਆ, ਇੰਨਾ ਪਿਆਰ ਆ। ਔਰ ਸਿੱਧੂ ਸਾਹਿਬ ਦੀ ਇੱਕ ਨੇਚਰ ਰਹੀ ਆ, ਉਹਨਾਂ ਦੇ ਘਰ ਜਦੋਂ ਕੋਈ ਆਉਂਦਾ ਨਾ ਤੇ ਉਸ ਗੁਰਦਾਸ ਮਾਨ ਦਾ ਉਹ ਗਾਣਾ, ਉਹ ਉਹਦੇ ਤੇ ਬਿਲਕੁਲ ਖਰਾ ਸਿੱਧੂ ਸਾਹਿਬ ਤੇ ਉਤਰਦਾ। ਕਹਿੰਦੇ ਸੱਜਣ ਨੂੰ ਜੇ ਸੱਜਣ ਬਈਏ, ਸੱਜਣ ਨੂੰ ਜੇ ਸੱਜਣ ਕਹੀਏ, ਸੱਜਣ ਬਣ ਕੇ ਰਹੀਏ, ਉੱਚੀ ਥਾਂ ਤੇ ਸੱਜਣ ਬਿਠਾਈਏ, ਨੀਵੀਂ ਥਾਂ ਤੇ ਬਹੀਏ। ਮੈਂ ਕਹਿੰਦਾ ਸੋਨੀ ਸਾਹਿਬ ਨੂੰ ਪੁੱਛੋ, ਜੇ ਸਿੱਧੂ ਸਾਹਿਬ ਤੇ ਸੋਨੀ ਸਾਹਿਬ ਖਲੋਤੇ ਨੇ ਨਾ ਕਿਤੇ ਜਗ੍ਹਾ ਤੇ, ਤੇ ਇੱਕ ਕੁਰਸੀ ਪਈ ਆ, ਸਿੱਧੂ ਸਾਹਿਬ ਸੋਨੀ ਸਾਹਿਬ ਨੂੰ ਬਿਠਾਉਣਗੇ। ਜੇ ਸੁੱਖੀ ਰੰਧਾਵਾ ਜੀ ਉੱਥੇ ਦਫ਼ਤਰ 'ਚ ਬਏ ਆ, ਜਿਹੜੀ ਮੇਨ ਕੁਰਸੀ ਆ, ਸਿੱਧੂ ਸਾਹਿਬ ਸੁੱਖੀ ਭਾਜੀ ਨੂੰ ਬਹਾਉਣਗੇ। ਜੇ ਬਾਜਵਾ ਸਾਹਿਬ ਆ ਤੇ ਸਿੱਧੂ ਸਾਹਿਬ ਬਾਜਵਾ ਸਾਹਿਬ ਨੂੰ ਬਹਾਉਣਗੇ। ਮਤਲਬ ਸਿੱਧੂ ਸਾਹਿਬ ਐਸੇ ਨੇਚਰ ਦੇ ਇਨਸਾਨ ਨੇ ਵੀ ਉਹ ਆਪ ਖਲੋ ਕੇ ਤੇ ਆਪਣੇ ਇਹਨਾਂ ਭਰਾਵਾਂ ਨੂੰ ਬਿਠਾਉਂਦੇ ਰਹੇ ਆ, ਤੇ ਇਹਨਾਂ ਨਾਲ ਸਾਰਿਆਂ ਨਾਲ ਪਿਆਰ ਵੀ ਆ। ਉਹ ਬੇਸਿਕਲੀ ਮੀਡੀਆ 'ਚ ਜਦੋਂ ਕਿਸੇ ਨੇ ਕਿਹਾ ਜੀ ਮੈਡਮ ਤੁਹਾਡੇ ਬਾਰੇ ਇੰਜ ਕਿਹਾ, ਤਾਂ ਮੈਡਮ ਵਿਚਾਰੇ, ਵੇਖੋ ਮੈਡਮ ਬੇਸਿਕਲੀ ਸਮਾਜ ਸੇਵਕ ਆ, ਉਹ ਆਮ ਲੋਕਾਂ ਨਾਲ ਜੁੜੀ ਆ। ਚਲੋ ਮੈਂ ਕੁਝ ਨਹੀਂ ਕਹਿੰਦਾ। ਤੁਸੀਂ ਪ੍ਰੀਤ ਨਗਰ, ਸੰਧੂ ਕਲੋਨੀ, ਵੇਰਕਾ ਈਸਟ ਦੀ ਡਿਵੈਲਪਮੈਂਟ ਕਿਹਨੇ ਕਰਾਈ? ਅੱਜ ਸਾਡੇ ਸੀਵਰ ਭਰੇ ਪਏ ਆ, ਉੱਥੇ ਕੋਈ ਸੀਵਰ ਕੱਢਣ ਨਹੀਂ ਆਉਂਦਾ, ਇੱਕ ਢੱਕਣ ਪਾਉਣਾ ਹੋਵੇ ਨਹੀਂ ਪੈਂਦਾ। ਤੇ ਭਾਜੀ ਜਿਹੜੀ ਸੁਪਰ ਸੱਕਰ ਮਸ਼ੀਨ ਆ, ਇੱਕ ਇੱਕ ਮਹੀਨਾ ਕੌਂਸਲਰਾਂ ਨੂੰ ਮਿਲਦੀ ਰਹੀ, ਤੇ ਅੱਜ ਸਾਨੂੰ ਇੱਕ ਘੰਟੇ ਦੀ ਸੁਪਰ ਸੱਕਰ ਮਸ਼ੀਨ ਲੈਣ ਲਈ ਮੈਂ ਤੁਹਾਨੂੰ ਮੈਸੇਜ ਵਿਖਾਉਣਾ, ਕਮਿਸ਼ਨਰ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਕਿੱਥੇ ਕਿੱਥੇ ਮੈਂ ਮੈਸੇਜ ਨਹੀਂ ਕੀਤੇ। ਈਵਨ ਸਾਡੇ ਮੈਂ ਵਿਕਾਸ ਵੀਰ ਨੂੰ ਵੀ ਕਿਹਾ, ਮੈਂ ਮੇਰੇ ਨਾਲ ਚਲੋ, ਆਪਾਂ ਨੂੰ ਧਰਨਾ ਲਾਉਣਾ ਪੈਣਾ, ਸਾਡੇ ਸੀਵਰ ਬੰਦ ਆ, ਸੰਧੂ ਕਲੋਨੀ ਕੁਲਚਿਆਂ ਵਾਲੀ ਗਲੀ, ਪ੍ਰੀਤ ਨਗਰ ਡੁੱਬਾ ਪਿਆ, ਸਾਨੂੰ ਸੁਪਰ ਸੱਕਰ ਮਸ਼ੀਨ ਨਹੀਂ ਦਿੰਦੇ, ਇੱਕ ਘੰਟਾ ਦੇ ਦੇਣ ਇਲਾਕਾ ਸਾਫ਼ ਹੋ ਜਾਂਦਾ। ਮੈਂ ਮੈਡਮ ਨੂੰ ਕਿਹਾ, ਮੈਡਮ ਨੇ ਵਿਚਾਰੀ ਨੇ ਲਾਈਵ ਹੋ ਕੇ ਕਿਹਾ ਵੀ ਯਾਰ ਪ੍ਰੀਤ ਨਗਰ ਸੀਵਰ ਬੰਦ ਹੈ ਕਿਉਂ?
ਮਿੱਠੂ ਮਦਾਨ।
ਯਾਰ ਕਿਹੜਾ ਲੀਡਰ ਜੇ ਜਿਹੜਾ ਇਦਾਂ ਕਿਸੇ ਦੀ ਸੀਵਰ ਦੀ, ਹੁਣ ਇਹ ਲੀਡਰ ਗੱਲਾਂ ਤੇ ਕਰੀ ਜਾਂਦੇ ਆ, ਇਹਨਾਂ ਨੂੰ ਕਹੋ ਲੋਕਾਂ ਦੇ ਦੁੱਖ ਤੇ ਫੋਲੋ, ਲੋਕ ਦੁਖੀ ਨੇ ਯਾਰ, ਤੁਸੀਂ ਝੂਠੀਆਂ ਬਿਆਨਬਾਜ਼ੀਆਂ ਕਰੀ ਜਾਂਦੇ, ਇਲਜ਼ਾਮ ਲਾਈ ਜਾਂਦੇ। ਮੈਂ ਵੀ ਲਾ ਦਿਆਂ ਹੁਣੇ ਮੇਰੇ ਕੋਲ ਫਲਾਣੇ ਨੇ ਇੰਨੇ ਪੈਸੇ ਲਏ, ਉਹ ਝੂਠ ਆ,
ਇਹ ਵੀ ਗੱਲ
ਅੱਛਾ
ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਹ ਵੀ ਗੱਲ ਚੱਲ ਰਹੀ
ਦਮਨ ਜੀ,
ਦਾ ਕਹਿਣਾ ਵਾ ਕਿ
ਹੈ ਕਿ ਅ,
ਜੋੜਾ ਫਾਟਕ ਕਾਂਡ ਚੋਂ ਕੱਢਣ ਵਾਲਾ ਕੌਣ ਸੀ ਮਿੱਠੂ ਨੂੰ?
ਬੀਜੇਪੀ 'ਚ ਜਾਣਾ ਚਾਹੁੰਦੇ ਨੇ ਮੈਡਮ, ਇਸ ਕਰਕੇ ਬਿਆਨਬਾਜ਼ੀ ਜਿਹੜੀ ਆ ਉਹ, ਅਹ, ਦੇ ਰਹੇ ਨੇ ਕਾਂਗਰਸ ਦੇ ਖਿਲਾਫ।
ਕਾਹਦੇ ਕਰਕੇ?
ਮਿੱਠੂ ਮਦਾਨ ਦਾ ਕਹਿਣਾ ਵਾ ਕਿ ਮੈਡਮ ਬੀਜੇਪੀ 'ਚ ਜਾਣਾ ਚਾਹੁੰਦੇ ਨੇ, ਇਸ ਕਰਕੇ ਕਾਂਗਰਸ ਦੇ ਖਿਲਾਫ ਜਿਹੜੀ ਆ ਅਹ, ਬਿਆਨਬਾਜ਼ੀ ਕੀਤੀ ਜਾ ਰਹੀ।
ਜਾਖੜ ਨੂੰ ਮਿਲ ਕੇ ਆਏ ਨਾਲ।
ਨਹੀਂ ਨਹੀਂ ਭਾਜੀ, ਇਹੋ ਜਿਹੀ ਕੋਈ ਗੱਲ ਨਹੀਂ। ਜਾਖੜ ਸਾਹਿਬ ਬਹੁਤ ਵਧੀਆ ਇਨਸਾਨ ਹੈ, ਉਹ ਜਦੋਂ ਪੰਜਾਬ ਪ੍ਰਧਾਨ ਸੀ ਮੈਂ ਉਹਨਾਂ ਦੇ ਨਾਲ ਵਾਈਸ ਪ੍ਰਧਾਨ ਰਿਹਾ ਹਾਂ, ਬਹੁਤ ਵਧੀਆ ਇਨਸਾਨ ਨੇ।
ਦਮਨ ਜੀ, ਕਿਸ ਤਰ੍ਹਾਂ ਵੇਖਦੇ ਜਿਹੜਾ ਜੋੜਾ ਫਾਟਕ ਰੇਲ ਹਾਦਸਾ ਹੋਇਆ ਸੀ, ਉਹ 'ਚੋਂ ਮਿੱਠੂ ਮਦਾਨ ਨੂੰ ਜਿਹੜਾ ਸਿੱਧੂ ਸਾਹਿਬ ਵੱਲੋਂ ਬਚਾਇਆ ਗਿਆ?
ਹੂੰ, ਬਾਲ ਵਾਂਗੂ ਕੱਢਿਆ, ਮੱਖਣ ਚ ਬਾਲ ਜਿੱਦਾਂ ਕੱਢਿਆ ਸੀਗਾ ਮੀਡੀਆ।
ਚਲੋ ਵੇਖੋ ਜੀ, ਉਹ ਉਸ ਕਾਲ ਪੁਰਖ ਤੋਂ ਵੱਡਾ ਕੋਈ ਨਹੀਂ ਜੀ, ਹਨਾ, ਉਹ ਉਹ ਮਾਲਕ ਨੂੰ ਪਤਾ। ਚਲੋ ਉਸ 'ਚ ਕਸੂਰ ਮਿੱਠੂ ਦਾ ਵੀ ਨਹੀਂ, ਐਵੇਂ ਮੈਂ ਕਹਾਂ ਉਹਨੂੰ ਮੈਂ ਦੋਸ਼ੀ ਬਣਾਈ ਜਾਵਾਂ, ਪਰ ਚਲੋ ਵੇਖੋ ਉਹ 'ਚ ਬਹੁਤ ਵੱਡਾ ਨੁਕਸਾਨ ਹੋਇਆ ਤੇ ਉਹ ਕਰਨ ਕਰਾਵਣ ਆਪੇ ਆਪ ਮੰਨ ਕੇ ਕੁਛ ਨਾ ਹੀ ਹੱਥ।
ਪਰ ਉਹਦੇ ਵਿੱਚ ਸ਼ਮੂਲੀਅਤ ਸੀਗੀ ਮੈਡਮ ਸਿੱਧੂ ਪਰਿਵਾਰ ਦੀ ਕਿ ਨਹੀਂ?
ਨਹੀਂ ਸਿੱਧੂ ਪਰਿਵਾਰ ਦੀ ਭਾਜੀ ਵੀ ਇਹ ਤੇ ਵਿਚਾਰੇ ਚੀਫ ਗੈਸਟ ਮੈਡਮ ਗਏ ਸੀ।
ਬਚਾਉਣ ਵਿੱਚ ਬਚਾਉਣ ਚ ਉਹਨੂੰ ਬਚਾਉਣ ਚ
ਨਹੀਂ ਬਚਾਨ ਚ ਨਹੀਂ, ਮੈਡਮ ਸਿੱਧੂ ਇਹ ਕਹਿੰਦੇ ਹੁੰਦੇ ਸੀ ਵੀ ਯਾਰ ਮਦਦ ਕਰੋ, ਜਿੰਨੇ ਪਰਿਵਾਰਾਂ ਨੂੰ ਵਿਚਾਰਿਆਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਕਰੋ, ਉਹਨਾਂ ਦੀ ਬਾਂਹ ਫੜੋ, ਉਹਨਾਂ ਨੂੰ ਰੋਜੀ ਰੋਟੀ ਤੇ ਲਾਓ, ਬਸ ਆਹ ਗੱਲ ਹੈ।
ਇਹ ਸਮਝ।
Thank you.